ਮਾਤਾ ਜੀ, ਤੁਹਾਡੇ ਤੇ ਇਹਨਾਂ ਬੱਚਿਆਂ ਲਈ ਦੁੱਧ ਲੈ ਕੇ ਆਇਆ। ਮੋਤੀ ਦੀ ਇਹ ਮਾੜੀ ਜੀ ਸੇਵਾ ਕਬੂਲ ਕਰ ਲੈਣੀ।
ਮੋਤੀ ਪੁੱਤਰ, ਤੂੰ ਸਾਡੇ ਲਈ ਦੁੱਧ ਲਿਆ ਕੇ ਆਪਣੇ ਲਈ ਕੋਈ ਖਤਰਾ ਤਾਂ ਨਹੀਂ ਮੁੱਲ ਲੈ ਰਿਹਾ?
ਫੇਰ ਕੀ ਹੋਇਆ ਮਾਤਾ ਜੀ, ਮੈਂ ਤਾਂ ਭਾਗਾਂ ਵਾਲਾ ਹਾਂ ਜਿਹਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ।
ਕਿਰਤੀ ਹਾਂ ਹੱਲ ਕਰ ਨਾ ਸਕਾਂ ਬੁਰਜਾਂ ਤੋਂ ਉੱਚੇ ਸਵਾਲਾਂ ਨੂੰ, ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ, ਖੁਦ ਛਕੋ ਛਕਾਓ ਲਾਲਾਂ।
ਤੁਸੀਂ ਮੇਰੇ ਨਾਲ ਵਾਅਦਾ ਕਰੋ।